ਮੇਰਾ ਇੱਕ ਦੋਸਤ ਆ, ਉਹਨੂੰ ਨਾ ਭੁੱਚੋ ਮੰਡੀ ਅੰਦਰ ਮੱਥਾ ਨਹੀਂ ਟੇਕਣ ਦਿੱਤਾ ਗੁਰਦੁਆਰੇ ਦੇ ਅੰਦਰ, ਕਿਉਂਕਿ ਉਹ ਥੋੜਾ ਰੰਗ ਪੱਕਾ ਸੀਗਾ, ਉਹ ਸੈਣੀਆਂ ਦਾ ਮੁੰਡਾ, ਤੇ ਉਹਦਾ ਪਹਿਰੇਦਾਰ ਖੜਾ ਸੀ ਕਿਰਪਾਨ ਲਾ ਕੇ, ਉਹਨੇ ਸਮਝਿਆ ਵੀ ਇਹ ਚੂੜਿਆਂ ਦਾ ਮੁੰਡਾ ਹੈ, ਉਹਨੇ ਉਹਨੂੰ ਅੰਦਰ ਨਹੀਂ ਵੜਨ ਦਿੱਤਾ।
ਹੂੰ ਹੂੰ
ਇਹ ਗੱਲ ਮੈਂ ਸ਼ੇਅਰ ਕੀਤੀ, ਮੇਰੇ ਉਸਤਾਦ ਜੀ ਮਨਟਿੱਕੇ ਰਹਿੰਦੇ ਆ, ਉਹਨਾਂ ਨਾਲ, ਤੇ ਲਾਗੇ ਬੈਠੇ ਸਨ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਸਾਬਕਾ ਗਿਆਨੀ ਸ਼ਵਿੰਦਰ ਸਿੰਘ ਜੀ।
ਗਿਆਨੀ ਸ਼ਵਿੰਦਰ ਸਿੰਘ ਜੀ, ਠੀਕ ਹੈ,
ਉਹ ਸ਼ਵਿੰਦਰ ਸਿੰਘ ਜਿਹੜੇ ਅਨੂਪ ਕੌਰ ਦੇ ਚਰਿੱਤਰ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਹੱਡ ਬੀਤੀ ਦੱਸਦੇ ਆ, ਉਹ ਫੇਰ ਸਹੀ।
ਠੀਕ ਹੈ, ਉਹ ਫਿਰ ਸੀ, ਬਿਲਕੁਲ
ਉਹ ਲੋਕਾਂ ਨੂੰ ਨਾ ਅਸੀਂ ਜਗਾ ਕੇ ਰੱਖਣਾ ਚਾਹੁੰਦੇ, ਇਹਨਾਂ ਨਾਲ ਚੇਤੇ ਰਵੇ, ਲੋਕੀ ਭੁੱਲ ਜਾਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਉਹਨਾਂ ਨੇ ਇੱਕ ਕਹਾਣੀ ਸ਼ੇਅਰ ਕੀਤੀ ਮੇਰੇ ਨਾਲ ਖਡੂਰ ਸਾਹਿਬ ਦੀ।
ਹੂੰ
ਉਹ ਕਹਿੰਦੇ ਵੀ ਇੱਕ ਵਾਰੀ Amrit sanchar ਕੀਤਾ ਤੇ ਮੈਂ ਵੀ ਪੰਜਾਂ ਪਿਆਰਿਆਂ 'ਚ ਲੱਗਾ, ਉਹ ਕਹਿੰਦੇ, ਤੇ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਵੀ ਲੱਗੇ ਸੀ।
ਹਾਂਜੀ ਹਾਂਜੀ।
ਉਹਦੇ ਵਿੱਚ ਇੱਕ Majbi sikh ਅੰਮ੍ਰਿਤ ਛਕਣ ਆਇਆ ਤੇ ਇਹਨਾਂ ਨੇ ਕੀ ਕੀਤਾ ਭੱਦਰ ਪੁਰਸ਼ਾਂ ਨੇ ਵੀ ਉਹਨਾਂ ਦਾ ਬਾਟਾ ਉਹਦਾ ਵਿਚਾਰੇ ਦਾ ਵੱਖਰਾ ਰੱਖਤਾ,
ਹੂੰ ਬਾਬਾ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਨੇ। ਹੂੰ
ਕਰਤਾਰ ਸਿੰਘ ਭਿੰਡਰਾਂ ਵਾਲਿਆਂ ਨੇ। ਇਹ ਜਿਹੜੀ ਗੱਲ ਆ, ਇਹ ਮੈਂ ਸਾਬਕਾ ਜਥੇਦਾਰ ਸਾਹਿਬ ਗਿਆਨੀ ਸ਼ਵਿੰਦਰ ਸਿੰਘ ਕੋਲੋਂ ਸੁਣੀ।
ਠੀਕ ਹੈ ਜੀ।
ਇਹ ਤੋਂ ਇਲਾਵਾ ਇੱਕ ਹੋਰ ਸਿੰਘ ਨੇ ਸੁਰਜੀਤ ਸਿੰਘ ਜੀ ਸੋਧੀ ਸਾਹਿਬ, ਉਹਨਾਂ ਕੋਲੋਂ ਵੀ ਇਹ ਸੁਣਿਆ ਵੀ ਗੁਰਬਚਨ ਸਿੰਘ ਹੁਣੀ ਵੀ ਇਹ ਲੋਕਾਂ ਦਾ ਵੇਖਦੇ ਸੀ ਵੀ ਜਿਹੜੇ ਪਿੰਡ 'ਚ Amrit sanchar ਕਰਨਾ, ਜੇ ਉੱਥੇ ਦੂਜੀ ਬਰਾਦਰੀ ਜੱਟ ਬਰਾਦਰੀ ਜ਼ਿਆਦਾ ਤੇ ਉਹ ਲਾਗੇ ਨਹੀਂ ਸੀ ਲੱਗਣ ਦਿੰਦੇ ਇਹਨਾਂ ਨੇ ਸ਼ੂਦਰਾਂ ਨੂੰ, ਤੇ ਉੱਥੇ ਉਹ ਬਾਟਾ ਵੱਖਰਾ ਕਰ ਦਿੰਦੇ ਸਨ।
ਹੂੰ
ਤੇ ਉਹ ਜਿਹੜਾ ਬੰਦਾ ਅੰਮ੍ਰਿਤ ਛਕਣ ਆਇਆ ਖਡੂਰ ਸਾਹਿਬ, ਉਹ ਕਹਿੰਦਾ ਬਾਬਾ ਜੀ ਵੀ ਮੈਂ ਤਾਂ ਆਇਆ ਸੀ ਵੀ ਮੈਂ ਗੁਰੂ ਦੇ ਨਾਲ ਮਿਲਣਾ ਆ, ਸਮਾ ਜਾਣਾ ਇਹਦੇ ਵਿੱਚ,
ਬਿਲਕੁਲ ਬਿਲਕੁਲ।
ਵੀ ਮੈਂ ਤਾਂ ਸਮਾਉਣਾ ਚਾਹੁੰਦਾ ਸੀ ਪੰਥ 'ਚ, ਇਹ ਮੈਂ ਅੰਮ੍ਰਿਤ ਛਕ ਕੇ ਵੀ ਚੂੜਾ ਹੀ ਰਹਿਣਾ ਆ, ਤੇ ਫਿਰ ਮੈਂ ਅੰਮ੍ਰਿਤ ਕਿਉਂ ਛਕਾਂ?
ਹੂੰ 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 ਹੂੰ
ਉਹ ਬੰਦੇ ਦੀ ਦਲੀਲ ਬੜੀ ਜ਼ਬਰਦਸਤ ਸੀ।
ਹੂੰ
ਉਹਨੇ ਦਲੀਲ ਦਿੱਤੀ ਹੋਊਗੀ ਕਲਗੀਧਰ ਪਾਤਸ਼ਾਹ ਨੇ ਜਦੋਂ ਆਮ ਅੰਮ੍ਰਿਤ ਛਕਿਆ, ਉਹ 'ਚ ਇੱਕ ਝੀਰ, ਛੀਂਬਾ ਤੇ ਨਾਈ ਵੀ ਸੀ, Shudar ਤਿੰਨ ਤੇ ਜੱਟ ਨਾਲ ਜਿਹੜਾ Shudar ਸੀ, ਚਾਰ Shudar ਸਨ, ਇੱਕ ਖੱਤਰੀ ਵੱਖਰਾ ਸੀ,
ਨਹੀਂ ਵੀ ਸੀ ਜਾਂ ਚਾਰ Shudar ਸੀ, ਖੱਤਰੀ ਤਾਂ ਇੱਕੋ ਹੀ ਸੀ,
ਇੱਕੋ ਹੀ, ਬਾਕੀ ਚਾਰ Shudar ਸੀ।
ਚਾਰ Shudar ਸੀ, ਬਿਲਕੁਲ।
ਜੇ ਸ਼ੂਦਰਾਂ ਕੋਲੋਂ ਕਲਗੀਧਰ ਪਾਤਸ਼ਾਹ ਨੂੰ ਕੁਛ ਨਹੀਂ ਹੋਇਆ ਤੇ ਮੈਨੂੰ ਯਾਰ ਤੁਸੀਂ ਕਿਉਂ ਵੱਖ ਕਰਨ ਲੱਗੇ ਜੇ?
ਹੂੰ
ਚਲੋ ਕਰਤਾਰ ਸਿੰਘ ਹੁਣੀ ਸਿਆਣੇ ਸੀਗੇ, ਇਸ ਗੱਲ ਦਾ ਉਹਨਾਂ ਨੇ ਮਨਾਇਆ, ਮਤਲਬ ਨੋਟਿਸ ਵੀ ਲਿਆ ਤੇ ਉਹਨਾਂ ਨੇ ਫਿਰ ਉਹਨੂੰ ਅੰਮ੍ਰਿਤ ਜਿਹੜਾ ਨਾ ਉਹ ਇੱਕੋ ਬਾਟੇ ਛਕਾਇਆ।
ਹੂੰ
ਪਰ ਮੈਂ ਸਵਾਲ ਕਰਤਾ ਗਿਆਨੀ ਸ਼ਵਿੰਦਰ ਸਿੰਘ ਹੁਣਾਂ ਨੂੰ, ਮੈਂ ਕਿਹਾ ਵੀ ਇਹਦਾ ਮਤਲਬ ਇਹ ਆ ਵੀ ਜਿਹੜੀ ਬ੍ਰਹਮ ਦਾ ਗਿਆਨ ਆ ਨਾ, ਉਸ ਵਿਅਕਤੀ ਨੂੰ ਜ਼ਿਆਦਾ ਸੀ ਸੰਤ ਕਰਤਾਰ ਸਿੰਘ ਹੁਣਾਂ ਨਾਲੋਂ,
ਹੂੰ ਹੂੰ
ਕਿ ਉਹ ਸਮਝਦਾ ਸੀ ਕਿ ਇਹੀ ਮਨੁੱਖਾਂ ਸਾਡੀ ਇੱਕ ਜਾਤ
ਜਾਂ ਇੱਕ ਜਾਤ ਹੈ ਸਾਡੀ,
ਇਸ ਧਰਤੀ ਤੇ ਸਿਰਫ ਇੱਕ ਇਹੀ ਜਾਤ ਹੈ ਜਿਹੜੀ ਵੰਡੀ ਆਪ ਵੱਖਰੀ ਵੱਖਰੀ, ਜਿਹੜੀ ਵੰਡੀ ਜਾਣੀ ਨਹੀਂ ਸੀ ਚਾਹੀਦੀ, ਹਨਾ ਜੀ। ਮੈਂ ਕਿਹਾ ਜੀ ਉਹ ਬੜੇ ਸਿਆਣੇ ਸਨ ਵੀ ਉਹਨਾਂ ਨੇ ਮਤਲਬ ਉਸ Shudar ਨੇ, ਉਸ ਚੂੜੇ ਨੇ ਕਰਤਾਰ ਸਿੰਘ ਹੁਣਾਂ ਨੂੰ ਗਿਆਨ ਦੇ ਦਿੱਤਾ।
ਅਸਲੀ ਬ੍ਰਹਮ ਗਿਆਨੀ ਉਹ ਸੀ Shudar.
ਅਸਲੀ ਬ੍ਰਹਮ ਨਹੀਂ ਉਹ ਸੀ। ਭਾਜੀ ਉਹਨਾਂ ਨੇ ਮੈਨੂੰ ਗਾਲਾਂ ਕੱਢੀਆਂ ਕਿਤੇ,
ਹੂੰ ਹੂੰ ਹੂੰ
ਸ਼ਵਿੰਦਰ ਸਿੰਘ ਹੋਣਾ ਨੇ। ਮੈਂ ਕਿਹਾ ਜੀ ਜਿਹਦੀਆਂ ਜੀ ਤੁਸੀਂ ਆਪਣਾ ਰੂਹ ਖੁਸ਼ ਕਰ ਲਓ, ਅਸੀਂ ਇੱਕ ਅੱਖਰ ਵੀ ਮੰਦਾ ਨਹੀਂ ਬੋਲਾਂਗੇ।